ਐ ਕਰਨੈਲ।
ਹਾਂ।
ਯਾਰ ਜਿਹੜੇ ਆ ਹੁਣ ਦੁੱਖ ਜੇ ਲੱਗੇ ਨੇ ਨਾ, ਜ਼ਿੰਦਗੀ 'ਚ ਕਦੇ ਨਹੀਂ ਸੀ ਲੱਗੇ ਇਹ ਦੁੱਖ। ਹੁਣ ਦੇਖ ਲੈ, ਡੋਡੇ ਮਿਲਦੇ ਹੀ ਨਹੀਂ ਹੈਗੇ ਯਾਰ।
ਬਹੁਤ ਔਖਾ ਹੋਇਆ ਪਿਆ।
ਹੁਣ ਜੇ ਸਰਕਾਰ ਯਾਰ ਅਨੁਮਤੀ ਦੇ ਦੇ, ਆਪਣੇ ਪੰਜਾਬ 'ਚ ਦੇਖ ਲੈ ਕਿੰਨਾ ਸੁਧਾਰ ਹੋ ਜੂ ਯਾਰ।
ਆਹਾ, ਧਰਮ ਨਾਲ ਤੀਂ ਲੱਗਿਆ ਕਰਨਾ।
ਮੈਂ ਕਹਿੰਦਾ ਤਾਂ ਕਿੱਡੀ ਗੱਲ ਹੈ ਯਾਰ, ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਯਾਰ।
ਮੈਂ ਕਹਾਂ ਆਉਂਦਾ, ਇਹਦੀ ਵੀ ਸੁਣ ਲਓ।
ਉਹ ਆ ਬਈ।
ਆ ਜਾ, ਆ ਜਾ ਵੱਡੇ ਭਾਈ।
ਇਹ ਕੀ ਹਾਲ ਨੇ ਬਾਈ?
ਠੀਕ ਆ।
ਹਾਂ, ਠੀਕ ਆ।
ਆਏ ਹਾਏ ਹਾਏ ਹਾਏ, ਕੰਮ ਔਖਾ ਗਾ ਆਏ।
ਉਹ ਤੂੰ ਸੁਣਾ ਵੀ ਕੀ ਹਾਲ ਹੈ?
ਹਾਲ ਤਾਂ ਬੁਰੀ ਆ ਖਸਮਾ ਏ।
ਉਹ ਕੀ ਹੋ ਗਿਆ?
ਇਹ ਹੁਣ ਕੀ ਆ ਮਰਿਆ ਸਾਲਿਆ, ਮਰੋੜੇ ਲੱਗ ਗਏ ਨਾ 20 ਵਾਰੀ ਮਿਲੀ ਆ ਨਾ ਮਿਲੀ ਭੁੱਕੀ ਕੋਈ। ਮੈਨੂੰ ਤਾਂ ਬੁਰਾ ਖਾਣਾ, ਪਜਾਮਾ ਨਿਬੜ ਗਿਆ ਸੀ ਪਹਿਲਾਂ।
ਕਿਉਂ? ਉਹ ਤੇਰੀ ਵਿੱਚੇ ਕਰਦਾ ਮਤਲਬ।
ਪਤਾ ਹੀ ਨਹੀਂ ਲੱਗਿਆ।
ਉਹ ਲੱਕੜੀ ਵਾਂਗੂ ਆਈ ਹੋਣੀ ਆ ਫਿਰ।
ਕਣੀ ਹੈਗੀ, ਕਣੀ ਨੇ ਵੀ ਗਾੜਾ ਸੀ ਮਣਾ ਸਾਰਾ।
ਹੈਂ, ਪਜਾਮਾ ਲਿਬੜ ਗਿਆ ਸੀ।
ਹਾਂ।
ਅੱਧਾ ਹੁਣ ਤਾਂ ਪਜਾਮਾ ਠੀਕ ਆ।
ਉਹ ਤਾਂ ਹੋ ਗਿਆ ਪੂਰਾ ਟੁੱਟਾ ਪਿਆ ਸੀ, ਉਹੀ ਪਾ ਲਿਆ।
ਦੇਖੀ ਕਿਤੇ ਕੰਜਰ ਦਾ ਇੱਥੇ ਨਾ ਮੇਲਾ ਲਾ ਦੀ।
ਉਹ ਦੇਖੀ ਇੱਥੇ ਵੀ ਨਾ ਕਿਤੇ ਲੀਕ ਕਰਦੀ ਹੁਣ ਸਮਾਨ।
ਹੈਗਾ ਪੂਰਾ ਕੁਛ?
ਹੈਗਾ।
ਇਹਨੂੰ ਹੈਗਾ ਤਾਂ ਖਵਾ ਦੂੰ।
ਕੀ ਦੱਸੀਏ ਤੈਨੂੰ, ਦੁੱਖ ਰੋਈ ਜਾਂਦੇ ਆ।
ਇਹ ਤਾਂ ਆਪ ਵੀ ਪੱਟੀ ਜਾਂਦਾ ਗਾ, ਇਹ ਤਾਂ ਆਪ ਪਿੱਟੀ ਜਾਂਦਾ ਗਾ।
ਥੋੜਾ ਕੁਛ।
ਉਹ ਗੋਲੀ ਕੁਛ ਨੀ ਭਰਾਵਾ,
ਇਹ ਤਾਂ ਆਪ ਪਿੱਟੀ ਜਾਂਦਾ ਗਾ।
ਅੱਜ ਇੱਕ ਅੱਜ ਹੈ ਐਤਵਾਰ, ਮੱਲਾ ਨਾ ਹੋ ਗਿਆ ਕੰਮ ਓਏ।
ਮੇਰੀ ਫੇਰ ਮੁੱਕੀ ਪਈ ਆ।
ਓਏ ਹੋ ਗਿਆ ਓਏ।
ਓਏ ਕੱਖਾਂ 'ਚ ਨਾ ਬੈਠ ਓਏ, ਓਏ ਕੱਖਾਂ 'ਚ ਨਾ ਬੈਠ।
ਓਏ ਓਏ, ਇੱਧਰ ਓਏ।
ਓਏ ਪਜਾਮਾ ਦਾ ਲਾ ਲੈ ਕੰਜਰਾ, ਵਿੱਚ ਹੀ ਗੱਲ ਨੀ ਓਏ।
ਉਹ ਤਾਂ ਫੇਰ ਲਵੇੜ ਲਿਆ।
ਓ ਲਾ ਲੈ।
ਟਾਈਮ ਹੀ ਲੱਗਿਆ ਪਜਾਮਾ ਖੋਲਣ ਦਾ ਤਾਂ।
ਉਹ ਕੰਜਰ ਦਾ ਇੱਥੇ ਹੁਣ ਖੋਣਾ ਤੂੰ ਤਾਂ ਮੇਰੀ ਫਿਰ ਸਾਨੂੰ ਮੁਸਕ ਚੜਾਤਾ ਓਏ।
ਉਹ ਤੇ ਉਹ ਤੇਰੀ
ਹਾਂ, ਪਰੇ ਹੋ ਜਾ, ਪਰੇ ਹੋ ਜਾ। ਉਹ ਕੰਜਰ ਦਾ ਮੁਸਕ ਚੜਾਤਾ ਓਏ।
ਚੱਲ ਮੈਂ ਖੋਲੋ ਪਜਾਮਾ ਬਦਲ ਦੇ ਮੇਰਾ।
ਓਏ ਪਰੇ ਵਗ ਜਾ ਯਾਰ ਤੂੰ।
ਇੱਕ ਤਾਂ ਪਹਿਲਾਂ ਨਸ਼ਾ ਟੁੱਟਿਆ ਹੋਇਆ, ਉੱਤੋਂ ਤੂੰ ਮਾਰਤਾ ਓਏ, ਮੁਸਕ ਚੜਾਤਾ ਓਏ।
ਚੱਲ ਮੈਂ ਤਾਂ ਹੀ ਬੰਨ ਦਿੰਦਾ ਯਾਰ, ਘਰੇ ਜਾ ਕੇ ਧੋਊਂਗਾ ਮੈਂ ਤਾਂ। ਕਰਨੈਲ ਪਜਾਮਾ ਬਣਾ।
ਕੰਜਰ ਦਾ ਮੁਸਕ ਚੜਾਇਆ ਪਿਆ ਤੂੰ ਤਾਂ, ਤੇਰਾ ਪਜਾਮਾ ਕੀ ਬੰਨੀਏ, ਤੂੰ ਹੋ ਜਾ ਮਾੜਾ ਜਿਹਾ ਧੋ ਧੂ ਲੈ ਜਾ ਕੇ ਆ ਖੇਲ ਤੋਂ ਧੋਣਾ ਓਏ।
ਮੈਂ ਇੱਧਰ ਹੋ, ਮੈਂ ਇੱਥੇ ਬੈਠੇ ਕਣੀਆਂ ਕੀ ਧੋਊਂ ਮੈਂ ਤਾਂ ਬਈ।
ਉਹ ਤੂੰ ਪਰੇ ਹੋ ਜਾ, ਇੱਥੇ ਮੁਸਕ ਚੜਾਈ ਜਾਂਦਾ ਕੰਜਰ ਦਿਆ।
ਓਏ ਇੱਧਰ ਵਗ ਜਾ ਤੇਰੀ ਪਾਣੀ ਯਾਰ।
ਨਾ ਪਰੇ ਹੋ ਜਾ ਤੂੰ।
ਓਏ ਮਰ ਜੂ ਨਹੀਂ ਤਾਂ ਅੱਜ ਪਾਣੀ ਬਜ ਮੇਰੇ ਅੰਦਰ।
ਮੈਂ ਕਹਿੰਦਾ ਤੇਰਾ ਔਖਾ ਬਾਹਲਾ ਯਾਰ, ਇਹ ਤਾਂ ਫਿਰ ਤੂੰ ਬਿੰਦ ਨਹੀਂ ਸਾਰਦਾ ਹੋਏਗਾ ਇਹਦੇ।
ਮੈਨੂੰ ਲੱਗਦਾ ਦੁਬਾਰੇ ਫੇਰ ਕਿਹੜਾ ਜਿਹਾ ਉੱਠੇਗਾ।
ਓਏ ਤੇਰੇ ਦਾ ਕੰਮ
ਏ
ਕਰਤਾ ਕੰਮ ਉਹੀ।
ਏ ਆ ਗਈ ਓਏ, ਓਏ ਆ ਗਈ।
ਓਏ ਓਏ, ਇਹ ਕਰਨਾ ਓਏ, ਬੁਣਾ ਖਾਣੀ ਮੈਂ ਤਾਂ।
ਤੂੰ ਪੱਠੇ ਖਰਾਬ ਕਰੀ ਆ ਸਾਡੇ, ਇੰਨਾ ਪਸ਼ੂ ਨੀ ਗਾਂ ਪਾਉਂਦੇ ਜਿੰਨਾ ਤੂੰ ਪਾਉਂਦਾ ਅਮਲੀਆ।
ਉਹ ਕੋਈ ਨਾ, ਇਹਦਾ ਖਾਦ ਦਾ ਕੰਮ ਹੀ ਕਰਦਾ।
ਓਏ ਤੇਰੀ ਭੈਣ ਦੀ।
ਖਾਇਆ ਪਿਆ ਸਾਰੀ।
ਉਹ ਮਹਿੰਦਰ, ਹੈਗਾ ਕੁਛ? ਗੋਲੀ ਗੋਲੀ ਲਿਆ ਦੇ ਮਹਿੰਦਰ ਭਰਾ ਬਣੇ।
ਉਹ ਹੈਗਾ ਬਈ ਕੈਲੇ ਦਾ।
ਹਾਂ, ਖੜ ਜਾ ਖੜ ਜਾ, ਦਿੰਨਾ ਆ। ਚਿੱਤਰਾਂ ਦੇ ਘਸਾ ਦਿੰਨਾ ਤੇਰੇ, ਤੇਰੇ ਬੰਦ ਹੋ ਜਾਣਗੇ ਮਰੋੜੇ ਤੇਰੇ। ਤੇਰੇ ਨੇ ਮੁਸ਼ਕ ਠਾਇਆ ਪਿਆ, ਸਾਡਾ ਵੀ ਨਸ਼ਾ ਖਰਾਬ ਕਰਤਾ।
ਮੈਂ ਭਰਾ ਬਣ ਕੇ ਤੂੰ ਆ ਤੂੰ ਦੋ।
ਤੇਰੇ ਕੋਲ ਕੋਈ ਹੱਲ ਹੈਗਾ?
ਉਹ ਹੱਲ ਤਾਂ ਬਾਹਲਾ ਤਕੜਾ। ਇਹਦੀ ਇੱਕ ਲੱਤ ਤੂੰ ਫੜ, ਇੱਕ ਲੱਤ ਮੈਂ ਫੜਦਾ, ਇਹਦੀ ਘੀਸੀ ਕਰਾਉਨੇ ਆ।
ਉਹ ਨਾ ਹੋਇਆ।
ਚਲੋ ਚਲੋ, ਮੁਸ਼ਕ ਠਾਇਆ ਪਿਆ।
ਹੋਰ ਯਾਰ।
ਫੜ ਇਹਨੂੰ।
ਚੱਲ।
ਉਹ ਭਰਾ ਬਣ ਕੇ ਮੂੰਹ ਸਾਫ਼ ਕਰ ਦੋ।
ਫੜ।
ਐ ਨਾ ਕਰੋ ਓਏ।
ਉਹ ਗੱਲ ਨਹੀਂ ਕਹਿ ਲੈ।
ਓਏ ਮਰ ਗਿਆ ਓਏ, ਓਏ ਹਟਾ, ਛੱਡ ਦੋ। ਉਹ ਡੱਕਾ ਹੋ ਗਿਆ, ਹਟ ਗਈ, ਹਟ ਗਈ, ਹਟ ਗਈ, ਹਟ ਗਈ, ਡੱਕਾ ਹੋ ਗਿਆ, ਮਾਰਤਾ ਮੈਂ ਤੋਂ।
ਆਇਆ ਆਇਆ ਮੰਮੀ, ਇੱਧਰ ਨੂੰ ਗਿਆ ਚੌਰਾ ਉਹ।
ਚੱਲ ਦੇਖ ਲੈਨੇ ਕਿਤੇ ਹੋਊ ਕਿਤੇ।
ਆਇਆ। ਆਇਆ ਮੰਮੀ, ਹੋ ਬੈਠਾ।
ਚੱਲ ਦੇਖਦੇ ਆ ਇਹਨੂੰ, ਤੜਕੇ ਦਾ ਨਿਕਲਿਆ ਹੋਇਆ, ਪਤਾ ਨਹੀਂ ਕਿੱਥੇ।
ਘਰੇ ਬਹਿ ਜਾ ਕਰ, ਤੜਕੇ ਦਾ ਨਿਕਲਣਾ, ਤੂੰ ਕੌਲੇ ਕਰਦਾ ਫਿਰਦਾ ਹੈਗਾ।
ਕੀ ਹੋ ਗਿਆ?
ਇੱਥੇ ਕੀ ਕਰਦਾ ਤੂੰ?
ਨਾਲੇ ਚੰਗਾ ਭਲਾ ਪਤਾ ਵੀ ਮੈਂ ਬਿਮਾਰ ਆ। ਇਹਨਾਂ ਨੂੰ ਮੰਜਾ ਨਹੀਂ ਝੱਲਦਾ ਹੈਗਾ, ਛੇਤੀ ਖੇਤਾਂ ਨੂੰ ਭੱਜਦੇ ਆ।
ਕੋਈ ਡੋਡੇ ਜੀਭ ਵਾਲੀ ਗੋਲੀ ਲਿਆ।
ਤੈਨੂੰ ਕਿੱਥੋਂ ਹਰੀਆਂ ਕਰਦੇ? ਦੱਸ ਕਿੱਥੋਂ ਹਰੀਆਂ ਕਰਦੇ ਤੈਨੂੰ?
ਅਰੇ ਮੇਰਾ ਤਾਂ ਜ਼ੋਰ ਪੈ ਗਿਆ।
ਲੈ।
ਅਰੇ ਕੰਜਰ।
ਐ ਨਹੀਂ ਹੈਗਾ ਵੀ ਘਰੇ ਬਹਿ ਜਾ, ਤੜਕੇ ਦੇ ਟੱਟੀਆਂ ਲੱਗੀਆਂ ਹੋਈਆਂ, ਕੌਲੇ ਕਰਦਾ ਫਿਰਦਾ ਹੈਗਾ। ਇੱਧਰ ਕੀ ਕਰ ਹੁਣ?
ਮੇਰਾ ਚਾਰ ਵਾਰੀ ਟੱਟੀ ਜਾਇਆ ਏ।
ਚਾਰ ਵਾਰੀ ਘਰੇ ਹੈਗੀ ਆ ਫਲੱਸ਼, ਉਹ ਚ ਬਹਿ ਜਾ ਕੇ।
ਲਿਬੜ ਜੋ।
ਲਿਬੜ ਨੂੰ ਉਹ ਕੀ ਕਾਹਦੀ ਖਾਤਰ ਬਣਾਈ ਆ ਉਹ?
ਇਹਨੇ ਆਈਂ ਮਰਨਾ ਖੇਤਾਂ 'ਚ ਡਿੱਗ ਡਿੱਗ ਕੇ।
ਮੈਂ ਤਾਂ ਮਾਲ ਪੱਤਾ ਲਿਆ ਦੋ, ਮੈਂ ਤਾਂ ਫੇਰ ਠੀਕ ਹੂੰ।
ਤੈਨੂੰ ਚੱਕੂਗਾ ਕੌਣ ਇੱਥੇ ਆ ਕੇ? ਹਾਂ, ਮਾਲ ਪੱਤਾ।
ਅਸੀਂ ਤੈਨੂੰ ਮਾਲ ਪੱਤਾ ਜਮਾ ਨਹੀਂ ਲਿਆ ਕੇ ਦੇਣਾ, ਮਰ ਜਾ ਤੂੰ।
ਲੈ ਜਾ ਭਤੀਜੇ ਨੂੰ, ਸਾਡੇ ਸਾਰੇ ਕੱਖ ਖਰਾਬ ਕਰਤੇ।
ਉਹ ਤੇਰੀ, ਚਲੋ ਘਰੇ ਚੱਲ।
ਓਏ
ਓਏ, ਆ ਦੇਖ ਕਿਵੇਂ ਕਿਵੇਂ ਖਰਾਬ ਕਰਿਆ ਸਾਰਾ ਪਜਾਮਾ ਇਹਨੇ।
ਚਿੱਤਰ ਨੇ
ਚੱਲ ਖੜਾ ਹੋ, ਤੈਨੂੰ ਦੱਸਦੀ ਗੱਲ, ਤੇਰੇ ਮੁੱਕੀਆਂ ਪੈਣੀਆਂ ਹੁਣ। ਮੈਂ ਹੁਣ ਤੈਨੂੰ ਲੱਤ ਫੜ ਓਏ, ਮਾਰੇ ਲੱਤ ਯਾਰ, ਲੱਤ ਫੜ।
ਮਾਰੇ।
ਲੱਤ ਫੜ। ਚੱਲ ਘਰੇ, ਚੱਲ ਘਰੇ, ਚੱਲ ਚੱਲ ਘਰੇ।
ਖੜ ਜਾ, ਹੱਥ ਧੋ ਲੈ।
ਹੱਥ ਘਰੇ ਧੋਣੀ, ਚੱਲ ਉੱਠ ਕਰ।
ਆ ਫੜੋ, ਧੋ ਲਾ ਹੱਥ।
ਨਾ, ਠੰਡਾ ਫੜ।
ਚੱਲ ਚੱਲ।
ਓਏ ਕਹੇ ਜਾ ਬੰਦਾ ਯਾਰ, ਵਿੱਚ ਹੀ ਹੱਗੀ ਜਾਂਦਾ ਹੈ, ਕਰ ਲੈ ਲੈ ਯਾਰ।
ਕਿਤਨਾ ਤੇ ਰਗੜ ਵੱਜੀ।
ਚੱਲ ਤੂੰ ਘਰੇ ਚੱਲ ਯਾਰ, ਖੁੰਡਾ ਚੱਕ, ਚੱਲ ਚੱਲ ਘਰੇ।
ਚੱਲ ਮਰ ਘਰੇ, ਉੱਥੇ ਬਹਿ ਜਾ।
ਸਾਰੇ ਕੱਖ ਖਰਾਬ ਕਰਤੇ ਆਪਣੇ।
ਚੋਦਾ ਯਾਰ, ਇਹ ਗੱਲ ਆ ਯਾਰ ਕੋਈ ਯਾਰ? ਵੀ ਦੱਸ, ਇੰਨੀ ਕਾਹਦੀ ਤੋੜ ਨਸ਼ੇ ਪੱਤੇ ਦੀ ਏ? ਭਈ ਤੈਨੂੰ ਪਤਾ ਵੀ ਇੰਨੀ ਤੋੜ ਲੱਗਦੀ ਆ।
ਨਾ ਖਾਓ।
ਵੀ ਆਪਦਾ ਮਾਲ ਪੱਤਾ ਪੂਰਾ ਰੱਖੋ।
ਚੱਲ ਬੈਠ, ਚੱਲ ਚੱਲੇ। ਮੋਟਰਸਾਈਕਲ ਵੇਖ, ਮੈਂ ਤੈਨੂੰ ਤਾਂ ਇੱਕ ਗੱਲ ਦੱਸਤੀ, ਜੇ ਮੋਟਰਸਾਈਕਲ ਤੇ ਫਲੱਸ਼ ਕਰੀ ਨਾ ਦੇਖ ਲਈ। ਬੈਠ, ਬੈਠ।
ਪਜਾਮਾ ਲਿਬੜਿਆ।
ਹੁਣ ਤੈਨੂੰ
ਤੈਨੂੰ ਕੋਈ, ਤੂੰ ਬੈਠ, ਬੈਠ।
ਉੱਥੇ ਧੋ ਦੀ ਲਾ ਦੀ।
ਬਿਠਾ ਮੰਮੀ ਇਹਨੂੰ, ਬਿਠਾ।
ਚੱਲ ਵੇ ਬੈਠ।
ਲੈ ਲੈ ਮੇਰੇ ਸਾਲੇ ਨੇ ਤਾਂ ਸਾਰੇ ਪਿੰਡ 'ਚ ਬਦਨਾਮੀ ਕਰੀ ਪਿਆ। ਤੇਰਾ ਪਿਓ ਗੋਲੀਆਂ ਖਾਂਦਾ, ਤੇਰਾ ਪਿਓ ਗੋਲੀਆਂ ਖਾਂਦਾ।
ਉਹ ਕੀ ਕਰੀਏ, ਰੋਗ ਲੱਗਿਆ।
ਕਿਉਂ ਖਾਂਦਾ ਤੂੰ ਗੋਲੀਆਂ? ਬਹਿ ਜਾ ਤੂੰ ਵੀ, ਬਹਿ ਜਾ, ਬਹਿ ਜਾ, ਬਹਿ ਜਾ ਤੂੰ, ਬਹਿ ਜਾ, ਮੈਂ ਫੇਰ ਉਤਰ ਜੂਗਾ, ਬਹਿ ਜਾ।
ਮੁੱਛ ਮਾਰੀ ਜਾਂਦਾ, ਮੈਂ ਨਹੀਂ ਬੈਠਣਾ ਇਹਦੇ ਮਗਰ।
ਬਹਿ ਜਾ।
ਮੈਂ ਨਹੀਂ ਬਹਿਣਾ ਕੰਜਰਾ।
ਉਹ ਤੂੰ ਘਰੇ, ਘਰੇ ਮਰ ਜਾ ਕਰ, ਘਰੇ ਹੱਗ ਲਿਆ ਕਰ ਜਿਹੜਾ ਹੱਗਣਾ ਹੁੰਦਾ।
ਪਿਆ ਤੂੰ।
ਕਿਉਂ ਲੋਕਾਂ ਦੀਆਂ ਜ਼ਮੀਨਾਂ ਖਰਾਬ ਕਰੀ ਜਾਂਦਾ?
ਘਰੇ ਨਹੀਂ ਆਉਂਦੇ।
ਘਰੇ ਕਿਉਂ ਨਹੀਂ ਆਉਂਦੇ ਤੈਨੂੰ?
ਮੈਨੂੰ ਉੱਥੇ ਸਵਾਦ ਨਹੀਂ ਆਉਂਦਾ ਉਹ ਸੀਟ ਜੀ ਤੇ।
ਉਹ ਫਿਰ ਜੰਗਲ ਪਾਣੀ ਸੂਏ ਤੇ ਵਗ ਜਾ ਕਰ। ਲੋਕਾਂ ਦੀਆਂ ਜ਼ਮੀਨਾਂ ਖਰਾਬ ਕਰਨੀਆਂ ਤੈਂ, ਹਰੇ ਖਰਾਬ ਕਰਨੇ ਲੋਕਾਂ ਦੇ। ਉਹਨੇ ਲਾਂਭਾ ਦਿੱਤਾ ਮੈਨੂੰ ਉਹਨੇ।
ਇਹ ਤਾਂ ਖਾਦ ਦਾ ਕੰਮ ਕਰਦੀ ਆ।
ਖਾਦ ਦਾ ਕੰਮ ਕਰਦੀ ਆ ਤੇਰਾ।
ਚੋਰ ਪੈ ਗਿਆ, ਚੋਰ, ਚੋਰ ਪੈ ਗਿਆ।
ਉਹ ਚੱਲ ਤੈਨੂੰ ਡਾਕਟਰ ਦੇ ਲੈ ਕੇ ਚੱਲਾਂ।
ਖੜ ਜਾ ਦੋ।
ਉਹ ਤੂੰ ਚੱਲ ਉੱਠ ਯਾਰ, ਇੱਥੇ ਗੰਦ ਭਰਾਈ ਜਾਂਦਾ, ਚੱਲ ਉੱਠ, ਉੱਠ। ਭਾਵੇਂ ਨਾ ਕਿਵੇਂ ਲਵੇੜੀਆ ਦੇਖ, ਸਾਰੀ ਕਣਕ ਖਰਾਬ ਕਰਤੀ। ਜੱਟ ਗਾਲਾਂ ਕੱਢੂ ਅਗਲਾ ਆ ਕੇ ਇੱਥੇ।
ਡਾਕਟਰ ਦੇ ਲੈ ਜਾਓ।
ਚੱਲ ਤੈਨੂੰ ਡਾਕਟਰ ਕੋਲ ਹੀ ਲੈ ਕੇ ਜਾਂਦਾ।
ਮਨਪ੍ਰੀਤ ਦੇ ਲੈ ਚੱਲੋ ਓਏ।
ਚੱਲ ਆ ਤੈਨੂੰ ਮਨਪ੍ਰੀਤ ਦੇ।
ਕੀ ਕਰਨਾ, ਲਿਜਾ ਕੇ ਇਹਨੂੰ ਦਾਖਲ ਦੂਖਲ ਕਰਦੇ ਉੱਥੇ।
ਨੀਚੇ ਗੁਪਤਾ ਦੇ ਲੈ ਜਾ।
ਨਹੀਂ, ਮਰ ਜੂ ਇਹ ਇੱਥੇ ਫਿਰਦਾ ਯਾਰ।
ਓਏ।
ਬਹਿ ਜਾ, ਬਹਿ ਜਾ ਮੰਮੀ ਯਾਰ, ਇਹ ਮੋਟਰ ਖਰਾਬ ਕਰ ਦੂੰ ਮੇਰਾ।
ਰੋਕ ਲਾ।
ਹੁਣ ਨਹੀਂ ਰੋਕ, ਤੂੰ ਕਹ ਘਰੀ ਬਹਿ ਲਈ ਯਾਰ।
ਰੋਕ ਲਾ, ਚੋਰ ਪੈ ਗਿਆ ਓਏ। ਓਏ ਵਿੱਚ ਨਿਕਲ।